ਪੰਜਾਬ ਸਰਕਾਰ ਦੇ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਉਪਰਾਲੇ ਨੂੰ ਠੇਕੇਦਾਰ ਦੀ ਮਾੜੀ ਕਾਰਜ ਪ੍ਰਣਾਲੀ ਨੇ ਕੀਤਾ ਠੁੱਸ। ਥੋੜਾ ਸਮਾਂ ਪਹਿਲਾਂ ਬਣੀ ਰੋੜਕੀ ਮਾਈਨਰ ਜਗ੍ਹਾ ਜਗ੍ਹਾ ਤੋਂ ਟੁੱਟੀ। ਇਸ ਤੋਂ ਇਲਾਵਾ ਖੈਰਾ ਰੋਡ ਉੱਪਰ ਬਣੀ ਮਾਈਨਰ ਦੀ ਪੁਲੀ ਵੀ ਅੱਧ ਵਿਚਕਾਰ ਤੱਕ ਟੁੱਟ ਚੁੱਕੀ ਹੈ, ਜੋ ਕਿ ਕਿਸੇ ਸਮੇਂ ਵੀ ਕਿਸੇ ਵੱਡੇ ਹਾਦਸੇ ਨੂੰ ਅੰਜਾਮ ਦੇ ਸਕਦੀ ਹੈ। ਮਾਈਨਰ ਦੁਆਲੇ ਰਹਿੰਦੇ ਕਿਸਾਨਾਂ ਨੇ ਮਾਈਨਰ ਬਣਾਉਣ ਸਮੇਂ ਮਾੜਾ ਮਟੀਰੀਅਲ ਵਰਤਣ ਦੇ ਠੇਕੇਦਾਰ ਤੇ ਲਾਏ ਦੋਸ਼। ਹੋਰ ਕੀ ਕਿਹਾ ਕਿਸਾਨਾਂ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ। ਨਾਲੇ ਤੁਹਾਨੂੰ ਸੁਣਾਉਂਦੇ ਹਾਂ ਨਹਿਰੀ ਵਿਭਾਗ ਦੇ ਐਸਡੀਓ ਸਾਹਿਬ ਨਾਲ ਫੋਨ ਰਾਹੀਂ ਹੋਈ ਗੱਲਬਾਤ।
ਇਕੱਲੇ ਉਹੀ ਸਾਡੀ ਲੱਗਦਾ ਵੀ ਸੁਣਵਾਈ ਕਰਦੇ ਨੇ, ਹੋਰ ਪਾਸੇ ਤਾਂ ਸਾਨੂੰ ਕੋਈ ਕਿਸੇ ਤੋਂ ਉਮੀਦ ਹੈ ਨਹੀਂ ਵੀ ਕੋਈ ਸਾਡੀ ਗੱਲ ਸੁਣ ਸਕਦਾ। ਮੰਤਰੀ ਹੋ।
ਹਾਂਜੀ ਬਾਈ ਜੀ, ਅੱਜ ਆਪਾਂ ਖੜੇ ਹਾਂ ਰੋੜਕੀ ਮਾਈਨਰ ਦੇ ਉੱਤੇ।
ਹਾਂਜੀ।
ਥੋੜਾ ਚਿਰ ਪਹਿਲਾਂ ਇਹ ਜਿਹੜਾ ਰੋੜਕੀ ਮਾਈਨਰ ਸੀ, ਇਹ ਨਵਾਂ ਬਣਿਆ ਸੀ।
ਹਾਂਜੀ।
ਪਰ ਅੱਜ ਇਹ ਜਿਹੜਾ ਹੈ ਕਈ ਜਗ੍ਹਾ ਤੋਂ ਬਹੁਤ ਜ਼ਿਆਦਾ ਹੀ ਟੁੱਟ ਚੁੱਕਿਆ ਹੈ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ? ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਕਰਨੈਲ ਸਿੰਘ ਹੈ ਜੀ, ਸਨ ਆਫ ਦਰਸ਼ਨ ਸਿੰਘ, ਪਿੰਡ ਸਰਦੂਲਗੜ੍ਹ, ਸਰਸਾ ਰੋਡ ਕੈਂਚੀਆਂ ਉੱਤੇ ਮਾਈਨਰ ਤੇ ਘਰ ਆ ਜੀ ਸਾਡਾ। ਇਹਨਾਂ ਨੇ ਮਾਲ ਬਹੁਤ ਮਾੜਾ ਠੇਕੇਦਾਰ ਨੇ ਲਾਇਆ ਜੀ, ਜਮਾਂ ਰੱਦੀ ਬਣਾਇਆ, ਕੋਈ ਇਹਦੇ ਚੱਜ ਦਾ ਮਾਲ ਨਹੀਂ ਲਾਇਆ, ਸਾਰਾ ਟੁੱਟ ਗਿਆ ਸੂਆ ਜੀ ਇਹ।
ਕਿੰਨਾ ਚਿਰ ਹੋ ਗਿਆ ਇਹਨੂੰ ਬਣੇ ਨੂੰ ਜੀ?
ਇਹਨੂੰ ਜੀ 3-4 ਮਹੀਨੇ ਹੋਏ ਨੇ।
ਅੱਛਾ ਜੀ।
ਹਾਂਜੀ।
3-4 ਮਹੀਨਿਆਂ ਦੇ ਵਿੱਚ?
ਆ ਬਸ ਝੋਨੇ ਵੇਲੇ ਚਾਲੂ ਕੀਤਾ ਜੀ ਇਹ, ਪਹਿਲਾਂ ਬਣਦਾ ਰਿਹਾ ਜੀ ਇਹ।
ਇੱਕ ਪਾਣੀ ਪਿੱਛੇ ਹੁਣ ਪੂਰਾ ਆਈ ਜਾਂਦਾ, ਇੱਥੇ ਪਾਣੀ
ਤੇ ਇੱਥੇ ਪਾਣੀ ਵੀ ਨਹੀਂ ਪਹੁੰਚਦਾ ਜੀ, ਪਾਣੀ ਕਿੱਥੋਂ ਪਹੁੰਚੂ ਜੀ? ਸੂਆ ਟੁੱਟ ਗਿਆ ਜੀ ਸਾਰਾ।
ਤੇ ਪੂਰਾ ਪਾਣੀ ਆਈ ਜਾਂਦਾ।
ਹਾਂਜੀ।
ਠੀਕ ਹੈ।
ਇੱਥੇ ਪਾਣੀ ਨਹੀਂ ਆਉਂਦਾ, 2 ਦਿਨ ਹੋ ਗਏ।
ਕੋਈ ਮਾਲ ਨਹੀਂ ਲਾਇਆ, ਕੋਈ ਚੱਜ ਦਾ ਕੰਮ ਨਹੀਂ ਕੀਤਾ ਜੀ ਇਹਨਾਂ ਨੇ, ਤੇ ਬਸ ਬਰੇਤੀ ਲਾ ਗਏ ਨਿਰੀ, ਸਰਕਾਰ ਦਾ ਮਾਲ ਲੁੱਟ ਕੇ ਲੈ ਗਏ ਸਾਰੇ।
ਠੀਕ ਹੈ ਜੀ।
ਜੀ।
ਕੀ ਉਦੋਂ ਤੁਸੀਂ ਠੇਕੇਦਾਰ ਨੂੰ ਕੁਝ ਕਿਹਾ ਸੀ ਇਹਦੇ ਬਾਰੇ ਵੀ ਭਾਈ ਕੋਈ ਮਟੀਰੀਅਲ ਚੰਗਾ ਲਾ ਜਾਂ ਹੋਰ ਕੋਈ ਗੱਲਬਾਤ?
ਆਖਿਆ ਸੀ ਵੀ ਤੁਸੀਂ ਵਧੀਆ ਕੰਮ ਕਰੋ, ਕੰਧਾਂ ਕੁੰਧਾਂ ਕੱਢ ਦਿਓ, ਚੰਗੀਆਂ ਕੱਢੋ ਜੀ। ਇਹ ਤਾਂ ਢੇਰ ਇੱਕ ਇੱਕ ਟਰਾਲੀ ਇੱਕ ਗੱਟਾ ਪਾ ਲੈਂਦੇ ਸੀ, ਚਿਣਾਈ ਕਰ ਦਿੰਦੇ ਸੀ ਜੀ। ਇਹਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਨਾ ਹੀ ਕੋਈ ਇੱਥੇ ਅਫਸਰ ਆਇਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਜੀ ਇਹ ਸਹੀ ਬਣਨਾ ਚਾਹੀਦਾ ਦੂਰੀ ਵਾਰ, ਇਹ ਠੇਕੇਦਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ।
ਅੱਗੇ ਜਦੋਂ ਮੀਂਹ ਆਉਂਦਾ ਸੀ ਨਾ, ਗਲੀ ਦਾ ਸਾਰਾ ਪਾਣੀ ਇਹ ਟੋਏ 'ਚ ਹੀ ਪੈਂਦਾ।
ਤੇ ਕੋਈ ਪਾਣੀ ਦਾ ਨਿਕਾਸ ਨਹੀਂ ਕਰਿਆ, ਕੋਈ ਇਹਨਾਂ ਨੇ ਕੰਧਾਂ ਨਾਲ ਮਿੱਟੀ ਨਹੀਂ ਲਾਈ ਜੀ, ਕੋਈ ਇਹਨਾਂ ਨੇ ਪੈਪ ਨਹੀਂ ਲਾਈ, ਇਸ ਪਾਣੀ ਆਊਗਾ ਵੀ ਇਹਦੇ ਵਿੱਚ ਪੈ ਜਾਊਗਾ।
ਹੁਣ ਉਹ ਆਹ ਪਾ ਦਿਖਾ ਦਿਓ ਇੱਧਰ ਮਾੜਾ ਜਿਹਾ ਕਿਵੇਂ ਪਾਣੀ ਆ।
ਇਹ ਸਭ ਕੁਝ ਖਾ ਕੇ ਪਾਣੀ ਪੂਣੀ ਮਿੱਟੀ ਮੁੱਟੀ, ਕਿਤੇ ਮਿੱਟੀ ਨਹੀਂ ਲਾਈ, ਕਿਤੇ ਕਿਤੇ ਮੋਰੇ ਦੇਖ ਲਓ, ਧੁਰ ਤੱਕ ਵੇਖ ਲਓ ਜੀ।
ਆਹ ਸਾਰਾ ਗਲੀ ਦਾ ਪਾਣੀ ਇਹਦੇ ਵਿੱਚ ਹੀ ਪੈਂਦਾ।
ਠੀਕ ਹੈ।
ਹਾਂ, ਬਹੁਤ ਮਾੜਾ ਮਾਲ ਲਾਇਆ ਜੀ ਇਹਨਾਂ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇੱਕ ਤਾਂ ਆਏ ਆ ਬਾਈ, ਇਹਦੇ ਨਾਲ ਨਾ ਜਮਾਂ ਹੀ ਨਹੀਂ ਮਿੱਟੀ ਲੱਗੀ। ਜੇ ਮਿੱਟੀ ਲੱਗੀ ਨਹੀਂ, ਹੁਣ ਮੀਂਹ ਪੈਂਦਾ ਜਦੋਂ ਸਾਰਾ ਪਾਣੀ, ਨਾ ਤਾਂ ਜਦੋਂ ਪਾਣੀ ਆਉਂਦਾ ਕੰਧਾਂ ਦੇ ਨਾਲ ਭਰ ਕੇ ਤੇ ਥੱਲੇ ਦੀ ਟੋਏ ਪੈ ਕੇ ਥੱਲੇ ਦੀ ਨਿਕਲਦਾ ਪਾਣੀ, ਕੰਧਾਂ ਦੇ ਵਿੱਚ ਦੀ ਪਾਣੀ ਜਾਂਦਾ। ਜੇ ਪਾਣੀ ਨਿਕਲਣ ਦਾ ਵੀ ਕੋਈ ਪਾਈਪਾਂ ਦੱਬੀਆਂ ਹੁੰਦੀਆਂ ਜਾਂ ਕੋਈ ਇੱਟ ਕੱਢੀ ਹੁੰਦੀ, ਪਾਣੀ ਤਾਂ ਇਹਦੇ ਵਿੱਚ ਡਿੱਗਦਾ। ਹੁਣ ਉਹ ਟੁੱਟਣ ਦਾ ਕਾਰਨ ਇਹੀ ਆ ਵੀ ਜਦੋਂ ਸਾਰਾ ਮੀਂਹ ਆਉਂਦਾ, ਪਾਣੀ ਕੰਧ ਦੇ ਨਾਲ ਆ ਕੇ ਖੜ੍ਹ ਜਾਂਦਾ। ਉਹ
ਇੱਕ ਇਹਨਾਂ ਨੇ ਪੁਲ ਬੜੇ ਛੋਟੇ ਬਣਾਏ ਆ, ਪੁਲਾਂ ਦੇ ਨਾਲ ਪਾਣੀ ਖਹੀ ਜਾਂਦਾ।
ਇਹਦੇ ਮਟੀਰੀਅਲ ਬਾਰੇ ਕੀ ਕਹਿਣਾ ਚਾਹੋਗੇ?
ਮਟੀਰੀਅਲ ਵੀ ਮਾੜਾ ਹੀ ਆ ਜੀ, ਊਂ ਹੀ ਡਿੱਗੀ ਜਾਂਦਾ, ਹੱਥਾਂ ਨਹੀਂ ਡਿੱਗੀ ਜਾਂਦਾ ਸਾਰਾ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਬਣੇ?
ਇਹਨੂੰ ਹੋ ਗਏ 3 ਕੁ ਮਹੀਨੇ ਹੋ ਗਏ ਜੀ।
ਠੀਕ ਹੈ ਜੀ। 3 ਮਹੀਨਿਆਂ ਦੇ ਵਿੱਚ ਜਿਹੜਾ ਸੂਆ ਨਵਾਂ ਬਣਿਆ ਸੀ, ਇਹ ਲਗਭਗ ਸਾਰਾ ਹੀ ਜਿਹੜਾ ਹੈ
ਇਹ ਸਾਰਾ ਹੀ ਬੈਠਾ ਪਿਆ ਜੀ। ਇੱਕ ਦੋ ਵਾਰੀ ਤਾਂ ਰਿਪੇਅਰ ਕਰ ਗਏ, ਉਹ ਫੇਰ ਬਹਿ ਜਾਂਦਾ।
ਠੀਕ ਹੈ ਜੀ। ਕੀ ਇਸ ਦੇ ਬਾਰੇ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਆਈਂ ਆ ਜੀ, ਸਹੀ ਹੋਵੇ ਇਹ, ਪਾਣੀ ਦਾ ਨਿਕਾਸ ਹੋਵੇ ਤੇ ਪਾਣੀ ਆਪਣਾ ਬੈਠਣੋਂ ਦੋ ਤਿੰਨ ਵਾਰੀ ਟੁੱਟ ਗਿਆ, ਸਾਰੇ ਹੀ ਬੈਠੀ ਜਾਂਦਾ ਥੱਲੇ।
ਠੀਕ ਹੈ ਜੀ।
ਠੀਕ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਸਰ ਸਤਵਿੰਦਰ ਸਿੰਘ ਜੀ ਬੋਲਦੇ ਜੀ, ਐਸਡੀਓ ਸਾਹਿਬ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ ਮੈਂ ਪੱਤਰਕਾਰ ਬੁੱਧਰਾਮ ਬਾਂਸਲ ਬੋਲ ਰਿਹਾ ਜੀ ਸਰਦੂਲਗੜ੍ਹ ਤੋਂ।
ਹਾਂਜੀ ਹਾਂਜੀ।
ਸਰ ਇੱਕ ਜਾਣਕਾਰੀ ਲੈਣੀ ਸੀ।
ਹਾਂਜੀ ਹਾਂਜੀ।
ਇੱਕ ਜਿਹੜਾ ਆਪਣਾ ਰੋੜਕੀ ਮਾਈਨਰ ਬਣਿਆ ਨੇ 3-4 ਮਹੀਨੇ ਪਹਿਲਾਂ ਨਵਾਂ ਬਣਿਆ ਸੀ, ਤੁਹਾਡੇ ਧਿਆਨ 'ਚ ਹੀ ਹੋਊ।
ਹਾਂਜੀ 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 ਹਾਂਜੀ।
ਇਹ ਸਾਰੀ ਜਿਹੜੀ ਮਾਈਨਰ ਹੈ, ਇਹ ਲਗਭਗ ਕਾਫੀ ਏਰੀਆ ਇਹਦਾ ਮੈਂ ਉੱਥੇ ਜਾ ਕੇ ਆਇਆ ਹੈਗਾ, ਟੁੱਟਿਆ ਹੋਇਆ ਜੀ, ਅੰਦਰੋਂ ਪਾਟ ਗਿਆ ਉਹ ਸਾਰਾ। ਤੇ ਇੱਕ ਖੈਰਾ ਰੋਡ ਵਾਲੀ ਪੁਲੀ ਹੈ, ਉਹਦੀ ਸੜਕ ਦੇ ਵਿਚਾਲੇ ਤੱਕ ਟੁੱਟੀ ਪਈ ਹੈ ਲਗਭਗ, ਉੱਥੋਂ ਦੇ ਲੋਕਾਂ ਦੇ ਮੁਤਾਬਕ ਪਿਛਲੇ 3-4 ਮਹੀਨਿਆਂ ਤੋਂ ਹੀ ਟੁੱਟੀ ਹੋਈ ਹੈ ਜੀ।
ਕਿਹੜੀ ਕਹਿ ਰਹੇ ਹੋ, ਖੈਰਾ ਪੁਲ ਵਾਲੀ?
ਖੈਰਾ ਰੋਡ ਦੇ ਉੱਪਰ ਜਿਹੜੀ ਪੁਲੀ ਬਣੀ ਹੋਈ ਹੈ ਸਰ, ਰੋੜਕੀ ਮਾਈਨਰ ਦੇ ਉੱਪਰ, ਉਸ ਦੀ ਗੱਲ ਕਰ ਰਹੇ ਹਾਂ।
ਓਕੇ।
ਉਹ ਅੱਧੀ ਪੁਲੀ, ਮਤਲਬ ਰੋਡ ਦਾ ਜਿੰਨਾ ਏਰੀਆ ਉਸ ਦਾ ਅੱਧਾ ਏਰੀਆ ਨਾ ਜੀ ਪਿਛਲੇ 3 ਮਹੀਨਿਆਂ ਤੋਂ ਟੁੱਟਿਆ ਹੋਇਆ ਹੈ।
ਅੱਛਾ ਅੱਛਾ, ਉਹਦਾ ਨਾ ਮਤਲਬ ਆ ਗਿਆ ਮੇਰੇ ਧਿਆਨ ਦੇ ਵਿੱਚ, ਜਿਹੜੀ ਪੁੱਡਾ ਕਲੋਨੀ ਕੋਲੇ ਆ।
ਹਾਂਜੀ। ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ। ਉਹਦਾ ਵੈਸੇ ਇਹ ਆ ਵੀ ਵੈਸੇ ਤਾਂ ਬ੍ਰਿਜ ਉਹ ਪੈਂਦਾ ਜੁਰਿਡਿਕਸ਼ਨ ਦੇ ਵਿੱਚ, B&R ਦੀ ਜੁਰਿਡਿਕਸ਼ਨ ਦੇ ਵਿੱਚ।
ਠੀਕ ਹੈ ਸਰ।
ਹਾਂਜੀ, ਬਟ ਇਹ ਆ, ਅਸੀਂ ਉਹਨਾਂ ਨਾਲ ਕੋਰਸਪੋਂਡੈਂਸ ਵੀ ਕੀਤੀ ਸੀ, ਉਹਨਾਂ ਨੂੰ ਲੈਟਰ ਵਗੈਰਾ ਵੀ ਲਿਖਤੇ ਸੀ ਤੇ ਉਸ ਤੋਂ ਬਾਅਦ ਅਸੀਂ ਆਪਦੇ ਪੱਧਰ ਤੇ ਪੁਲ ਬਣਾਉਣ ਦੀ ਮਨਜ਼ੂਰੀ ਲੈ ਰਹੇ ਹਾਂ, ਫਾਈਲ ਅਸੀਂ ਭੇਜ ਚੁੱਕੇ ਹਾਂ ਉਹਦੀ।
ਠੀਕ।
ਠੀਕ ਹੈ ਸਰ।
ਹਾਂਜੀ, ਤੇ ਉਹਦਾ ਇਹ ਹੈ ਵੀ ਕਲੋਜ਼ਰ ਦੇ ਵਿੱਚ ਹੀ ਹੁੰਦਾ ਆਪਣਾ, ਜਿਹੜਾ ਕਨਾਲ ਦੀ ਕਲੋਜ਼ਰ ਆਉਂਦੀ ਹੈ ਨਾ ਜਦੋਂ, ਜਿਵੇਂ ਅਕਤੂਬਰ 15 ਕੁ ਤੋਂ ਬੰਦੀ ਆਉਣੀ ਆ, ਤੇ ਸਾਨੂੰ ਮਨਜ਼ੂਰੀ ਮਿਲ ਜੇ, ਬਾਕੀ ਕਾਗਜ਼ ਸਾਡੇ ਤਿਆਰ ਨੇ, ਜਦੋਂ ਮਨਜ਼ੂਰੀ ਮਿਲ ਗਈ ਉਹ ਕਨਾਲ ਕਲੋਜ਼ਰ ਦੇ ਵਿੱਚ ਅਸੀਂ ਬਣਾ ਦਾਂਗੇ।
ਅੱਛਾ। ਨਹੀਂ ਸਰ, ਉਹ ਤਾਂ ਠੀਕ ਹੈ, ਪਰ ਉਹ ਰੋਡ ਦੇ ਉੱਪਰ ਹੀ ਬਹੁਤ ਵੱਡੇ ਵੱਡੇ ਸਰੀਏ, 5-5 ਫੁੱਟ ਉੱਚੇ ਸਰੀਏ ਹੈ। ਉੱਥੇ ਕੋਈ ਮਤਲਬ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਇੰਤਜ਼ਾਮ ਨਹੀਂ, ਕਿਸੇ ਵੇਲੇ ਵੀ ਕੋਈ ਮਿਸਹੈਪਨਿੰਗ ਹੋ ਸਕਦੀ ਹੈ, ਤਾਂ ਉਹਦਾ ਰਿਸਪੋਂਸੀਬਲ ਕਿਹੜਾ ਜੀ?
ਹੂੰ। ਨਹੀਂ, ਉਹ ਅਸੀਂ ਆਲਰੇਡੀ ਤੁਹਾਨੂੰ ਮੈਂ ਦੱਸਿਆ B&R ਨੂੰ ਆਲਰੇਡੀ ਲਿਖਿਆ ਹੋਇਆ, ਕਿਉਂਕਿ ਆਉਂਦਾ ਤਾਂ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਹੈ ਨਾ।
ਅੱਛਾ।
ਹਾਂਜੀ।
ਨਹੀਂ, ਇਹਦਾ ਜ਼ਿੰਮੇਵਾਰ ਤਾਂ ਫਿਰ B&R ਹੀ ਹੈ ਤੁਹਾਡੇ ਮੁਤਾਬਕ ਜੀ?
ਨਹੀਂ, ਦੇਖੋ ਹੁਣ ਵੈਸੇ ਤਾਂ ਦੇਖੋ ਜਿਹੜਾ ਅਸੀਂ ਆਪਦੇ ਵੱਲੋਂ ਉਹਨਾਂ ਨੂੰ ਇੰਟੀਮੇਸ਼ਨ ਦੇ ਚੁੱਕੇ ਹਾਂ।
ਠੀਕ ਹੈ।
ਮਤਲਬ ਜਿਹੜੀ ਹੈਗੀ ਆ ਸਾਡੇ ਵੱਲੋਂ ਇੰਟੀਮੇਸ਼ਨ ਹੁੰਦੀ ਹੈ ਨਾ ਵੀ ਅਸੀਂ ਕਨਾਲ ਦੇਖਣੀ ਹੈ ਜਿਵੇਂ ਮੇਨਲੀ, ਜਿਵੇਂ ਟ੍ਰੈਫਿਕ ਤਾਂ ਫਿਰ ਟ੍ਰੈਫਿਕ ਵਗੈਰਾ ਤਾਂ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਦੇਖਣੀ ਹੈ ਨਾ ਅੱਗੇ
ਠੀਕ ਹੈ ਜੀ। ਹੂੰ। ਨਹੀਂ ਚਲੋ, ਉਹ ਤਾਂ ਸਰ ਟ੍ਰੈਫਿਕ ਦਾ ਇਸ਼ੂ ਤਾਂ ਉਹ ਪੁਲੀ ਕਰਕੇ ਆ ਰਿਹਾ ਨਾ ਜੀ, ਵੀ ਉਹ ਪੁਲੀ ਟੁੱਟੀ ਹੈ ਸੂਏ ਦੀ, ਕਿਉਂਕਿ ਜਦੋਂ ਇਹ ਸੂਆ ਬਣਿਆ ਸੀ ਤਾਂ ਇਹ ਪੁਲੀ ਨਹੀਂ ਬਣਾਈ ਗਈ, ਪੁਲੀ ਨੀਵੀਂ ਵੀ ਹੈ ਇਹ, ਹੈ ਨਾ ਜੀ?
ਪਾਣੀ ਦੀ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ ਹਾਂਜੀ।
ਤਾਂ ਇਨ ਦੀ ਮੀਨ ਟਾਈਮ ਹੀ ਬਣਨੀ ਚਾਹੀਦੀ ਸੀ ਵੈਸੇ ਤਾਂ ਦੇਖੋ ਉਦੋਂ ਹੀ ਬਣਨੀ ਚਾਹੀਦੀ ਸੀ ਜਦੋਂ ਸੂਆ ਹੀ ਬਣਿਆ ਸੀ ਇਹ ਸਾਰਾ।
ਨਹੀਂ, ਉਹ ਤਾਂ ਫਿਰ ਜਿਹੜਾ ਅਸੀਂ ਪ੍ਰੋਜੈਕਟ ਦੇ ਵਿੱਚ ਹੁੰਦਾ ਨਾ, ਸਾਡੇ ਪ੍ਰੋਜੈਕਟ ਦੇ ਵਿੱਚ ਨਹੀਂ ਸੀ।
ਅੱਛਾ, ਠੀਕ ਹੈ ਸਰ।
ਪ੍ਰੋਜੈਕਟ ਦੇ ਵਿੱਚ ਮੈਂ ਤੁਹਾਨੂੰ ਤਾਂ ਇਹੀ ਦੱਸਿਆ ਨਾ, ਹੁਣ ਪ੍ਰੋਜੈਕਟ ਦੇ ਵਿੱਚ ਅਸੀਂ ਪਰਮਿਸ਼ਨ ਲਈ ਹੈ, ਸਪੈਸ਼ਲ ਭੇਜ ਕੇ ਮਨਜ਼ੂਰੀ ਲਈ ਹੈ, ਕਿਉਂਕਿ ਜੁਰਿਸਡਿਕਸ਼ਨ ਦੇ ਵਿੱਚ ਵੀ ਹੈ।
ਠੀਕ ਹੈ ਸਰ। ਚਲੋ, ਤੇ ਇੱਕ ਉਹ ਜਿਹੜਾ ਅੱਗੇ ਟੁੱਟ ਗਿਆ ਸਰ, ਉਹ ਸੂਆ ਸਾਰਾ ਕਾਫੀ ਟੁੱਟਿਆ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋ?
ਅੱਗੇ ਜਿਹੜਾ ਉਹਦਾ ਆਪਣੇ ਕੰਟਰੈਕਟਰ ਦਾ DLP period ਹੈਗਾ ਉਹਦਾ, ਜਿਹੜਾ ਹੈਗਾ ਬਰਸਾਤਾਂ ਕਰਕੇ ਉੱਥੇ ਜਿਹੜੇ ਘਰ ਨੇ ਉਹ ਉੱਚੇ ਨੇ ਉਧਰ, ਜਿਹੜੇ ਸਾਈਡਾਂ ਦੇ ਉੱਤੇ ਘਰ ਨੇ ਉਹ ਉੱਚੇ ਹੋਣ ਕਰਕੇ ਜਦੋਂ ਬਰਸਾਤ ਜ਼ਿਆਦਾ ਆ ਜਾਂਦੀ ਹੈ ਨਾ, ਬਰਸਾਤੀ ਪਾਣੀ ਉਹਦੇ ਲਾਈਨਿੰਗ ਦੇ ਵਿੱਚ ਜਾ ਵੜਦਾ, ਉਹ ਤਾਂ ਕਰਕੇ ਕਰੈਕ ਆ ਜਾਂਦੇ ਆ।
ਠੀਕ ਹੈ ਜੀ। ਹੂੰ ਹੂੰ।
ਉਹਦੇ ਵਾਸਤੇ ਵੀ ਅਸੀਂ ਵੈਸੇ ਜਿਹੜੀ ਹੈਗੀ ਆ ਕੋਰਸਪੋਂਡੈਂਸ ਮਤਲਬ ਅਸੀਂ ਕੀਤੀ ਹੋਈ ਆ, ਜਿਹੜੀ ਉਹਨਾਂ ਦਾ ਨਿਕਾਸੀ ਦਾ, ਬਰਸਾਤ ਦਾ ਜਿਹੜਾ ਨਿਕਾਸੀ ਦਾ ਪਾਣੀ ਹੈ, ਉਹਦਾ ਕੋਈ ਅਲੱਗ ਤੋਂ ਪ੍ਰਬੰਧ ਕਰਨ ਵਾਸਤੇ।
ਸਰ, ਉਹਦੇ ਨਾਲ ਜਿਹੜੀ ਵਾਲ ਕੀਤੀ ਹੋਈ ਆ, ਉਹਦੇ ਨਾਲ ਵੀ ਕੋਈ ਮਿੱਟੀ ਵਗੈਰਾ ਨਹੀਂ ਲੱਗੀ ਹੋਈ, ਕਾਫੀ ਡੂੰਘੇ ਡੂੰਘੇ ਉਹ ਹੈ ਸ਼ੁਰੂ ਤੋਂ ਹੀ।
ਤੇ ਹੂੰ
ਮਤਲਬ ਉੱਥੋਂ ਦੇ ਲੋਕਾਂ ਨੇ ਦੱਸਿਆ, ਜਿਹੜੇ ਉਹਦੇ ਨਾਲ ਰਹਿੰਦੇ ਆ, ਘਰ ਹੈ ਜਿਹੜੇ, ਉਹਨਾਂ ਨੇ ਦੱਸਿਆ ਵੀ ਸ਼ੁਰੂ ਤੋਂ ਮਿੱਟੀ ਨਹੀਂ ਲਾਈ ਇਹਦੇ ਨਾਲ, ਜੇ ਕਿਤੇ ਮਿੱਟੀ ਲੱਗੀ ਹੋਈ ਤਾਂ ਹੋ ਸਕਦਾ ਉਹ ਨਾ ਵੀ ਟੁੱਟਦੀ।
ਹੂੰ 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 ਹੂੰ। ਨਹੀਂ, ਉਹ ਜਿਹੜੇ ਹੈਗੇ ਨੇ ਨਾ, ਜਿਹੜੇ ਘਰ ਨੇ, ਜਿਹੜੇ ਅਸਲ ਦੇ ਵਿੱਚ ਘਰ ਪਏ ਹੋਏ ਨੇ, ਉਹ ਉਹਦੀ ਟੌਪ ਨਾਲੋਂ ਕਾਫੀ ਉੱਚੇ ਨੇ, ਟੌਪ ਦੇ ਨਾਲੋਂ ਉੱਚੇ ਨੇ।
ਹਾਂਜੀ ਹਾਂਜੀ। ਜੀ ਜੀ। ਠੀਕ ਹੈ। ਠੀਕ ਹੈ ਜੀ।
ਜਿਹੜੀ ਆਪਣੀ ਟੌਪ ਹੁੰਦੀ ਹੈ ਨਾ, ਮਾਈਨਰ ਦੀ ਟੌਪ ਹੁੰਦੀ ਹੈ, ਕਿਉਂਕਿ ਮਿੱਟੀ ਦਾ ਆਪਾਂ ਵੱਧ ਤੋਂ ਵੱਧ ਉੱਥੇ ਤੱਕ ਹੀ ਪਾ ਸਕਦੇ ਨੇ ਜਿਹੜੀ ਟੌਪ ਹੁੰਦੀ ਆ।
ਹਾਂਜੀ, ਹਾਂ ਹਾਂ, ਮਾਈਨਰ ਦੀ ਟੋਪ ਹੈ। ਹੂੰ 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 ਹੂੰ।
ਉਹ ਘਰ ਨੇ ਜਿਹੜੇ ਉਹ ਉੱਚੇ ਨੇ, ਇੰਨੀ ਉੱਚੀ ਤੱਕ ਤਾਂ ਆਪਾਂ ਮਿੱਟੀ ਜਿਹੜੀ ਹੈਗੀ ਆ ਪਾ ਨਹੀਂ ਸਕਦੇ।
ਠੀਕ ਹੈ।
ਉਹ ਤਾਂ ਉਹਨਾਂ ਦਾ ਨਿਕਾਸੀ ਦਾ ਅਲੱਗ ਤੋਂ ਪ੍ਰਬੰਧ ਕਰਨਾ ਪਊ। ਜਿਹੜਾ ਬਾਕੀ ਵੈਸੇ ਜਿਹੜੀ ਰਿਪੇਅਰ, ਜਿਹੜੀ ਮਤਲਬ ਕੋਈ ਕਰੈਕ ਵਗੈਰਾ ਜਿਹੜੇ ਆਏ ਨੇ, ਉਹਨਾਂ ਦੇ ਅਸੀਂ ਰਿਪੇਅਰ।